ਭਾਰਤੀ ਜੀਵ ਵਿਗਿਆਨੀਆਂ ਦੇ ਵੱਲੋਂ ਪਿਛਲੇ ਕਰੀਬ 40 ਸਾਲਾਂ ਤੋਂ ਇੱਕ ਪੰਛੀ ਦੀ ਭਾਲ ਕੀਤੀ ਜਾ ਰਹੀ ਹੈ। ਇਸ ਨੂੰ ਲੱਭਣ ਦੇ ਲਈ ਜੰਗਲਾਂ ਦੇ ਵਿੱਚ ਥਾਂ-ਥਾਂ ਕੈਮਰੇ ਵੀ ਲਗਾਏ ਗਏ ਨੇ, ਤਾਂ ਜੋ ਇਸ ਦਾ ਕੋਈ ਤਾਂ ਨਿਸ਼ਾਨ ਮਿਲ ਜਾਵੇ। ਜੇ ਨਿਸ਼ਾਨ ਹੀ ਨਹੀਂ ਤਾਂ ਘੱਟ ਤੋਂ ਘੱਟ ਉਸ ਦੀ ਆਵਾਜ਼ ਹੀ ਰਿਕਾਰਡ ਹੋ ਜਾਵੇ। ਦਰਅਸਲ ਗੋਦਾਵਰੀ ਅਤੇ ਪੈਨਾ ਨਦੀ ਦੇ ਬਸੇਨਾਂ ਦੇ ਵਿੱਚ ਪਾਇਆ ਜਾਣ ਵਾਲਾ ਇਹ ਪੰਛੀ ਸਨ 1900 ਤੋਂ ਬਾਅਦ ਜ਼ਿਆਦਾ ਦਿਖਾਈ ਨਹੀਂ ਦਿੱਤਾ। ਹੁਣ ਇਸ ਦੁਰਲੱਭ ਪੰਛੀ ਨੂੰ ਲੱਭਣ ਦੇ ਲਈ ਕਰੋੜਾਂ ਰੁਪਏ ਖਰਚ ਕੀਤੇ ਜਾ ਚੁੱਕੇ ਹੈਗੇ ਨੇ। ਸੋ ਤੁਹਾਨੂੰ ਦੱਸਦੇ ਹਾਂ ਕਿ ਕੀ ਹੈ ਇਸ ਪੰਛੀ ਦਾ ਨਾਮ ਅਤੇ ਕੀ ਹੈ ਇਸ ਦੀ ਖਾਸੀਅਤ। ਆਂਧਰਾ ਪ੍ਰਦੇਸ਼ ਦੇ ਜੰਗਲਾਤ ਅਧਿਕਾਰੀਆਂ ਦੇ ਵੱਲੋਂ ਲਗਭਗ 40 ਸਾਲਾਂ ਤੋਂ ਇੱਕ ਪੰਛੀ ਦੀ ਭਾਲ ਕੀਤੀ ਜਾ ਰਹੀ ਹੈ। ਇਸ ਦੇ ਲਈ ਜੰਗਲਾਂ ਦੇ ਵਿੱਚ ਕੈਮਰੇ ਵਗੈਰਾ ਲਗਾਉਣ ਤੋਂ ਇਲਾਵਾ ਹੋਰ ਯਤਨਾਂ ਤਹਿਤ ਕਰੋੜਾਂ ਰੁਪਏ ਖਰਚ ਕੀਤੇ ਜਾ ਚੁੱਕੇ ਨੇ। ਇਸ ਦੁਰਲੱਭ ਪੰਛੀ ਦਾ ਨਾਮ ਕਾਲੀਵਿਕੋਡੀ ਹੈ। ਜਨਵਰੀ 1986 ਦੇ ਵਿੱਚ ਇੱਕ ਸਥਾਨਕ ਵਿਅਕਤੀ ਕਾਲੀਵਿਕੋਡੀ ਨੂੰ ਮਿਲਿਆ, ਪਰ ਜਦੋਂ ਇਸ ਪੰਛੀ ਨੂੰ ਮੁੰਬਈ ਦੇ ਵਿੱਚ ਬੰਬੇ ਨੈਚੁਰਲ ਹਿਸਟਰੀ ਸੁਸਾਇਟੀ ਦੇ ਵਿੱਚ ਲਿਆਇਆ ਗਿਆ ਤਾਂ ਉਸ ਦੀ ਮੌਤ ਹੋ ਗਈ। ਹਾਲੇ ਵੀ ਇਹ ਪੰਛੀ ਇਸ ਮਿਊਜ਼ੀਅਮ ਦੇ ਵਿੱਚ ਮਰਿਆ ਹੋਇਆ ਰੱਖਿਆ ਗਿਆ। ਇਸ ਤੋਂ ਬਾਅਦ ਕਾਲੀਵਿਕੋਡੀ ਦੁਬਾਰਾ ਕਿਤੇ ਵੀ ਦਿਖਾਈ ਨਹੀਂ ਦਿੱਤਾ। ਹਾਲਾਂਕਿ ਕੁਝ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਸ ਪੰਛੀ ਨੂੰ ਕਡੱਪਾ ਜ਼ਿਲ੍ਹੇ ਦੇ ਰੈਡੀਪਲੀ ਖੇਤਰ ਦੇ ਜੰਗਲਾਂ ਦੇ ਵਿੱਚ ਦੇਖਿਆ, ਪਰ ਅਧਿਕਾਰਤ ਸਬੂਤ ਕੋਈ ਨਹੀਂ ਹੈ। ਕਡੱਪਾ ਜ਼ਿਲ੍ਹੇ ਨਾਲ ਸੰਬੰਧਿਤ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਪੰਛੀ ਦਾ ਨਾਮ ਕਾਲੀਵਿਕੋਡੀ ਇਸ ਕਰਕੇ ਰੱਖਿਆ ਗਿਆ ਕਿਉਂਕਿ ਇਹ ਪੰਛੀ ਇੱਥੇ ਪਾਇਆ ਜਾਂਦਾ ਹੈ ਜਿੱਥੇ ਕਾਲੀਵਿਕ ਦੇ ਰੁੱਖ ਜ਼ਿਆਦਾ ਹੁੰਦੇ ਨੇ। ਜੰਗਲਾਤ ਵਿਭਾਗ ਨੇ ਇਸ ਖੇਤਰ ਦੇ ਵਿੱਚ ਥਾਂ-ਥਾਂ ਕੈਮਰੇ ਲਗਾਏ ਹੋਏ ਨੇ। ਉਮੀਦ ਕੀਤੀ ਜਾ ਰਹੀ ਹੈ ਕਿ ਇਹ ਪੰਛੀ ਇੱਥੇ ਹੀ ਹੈ। ਇਸ ਦੇ ਲਈ ਸਭ ਤੋਂ ਵੱਡੀ ਜੋ ਖਾਸੀਅਤ ਇਹ ਹੈ ਕਿ ਇਹ ਪੰਛੀ ਦੁਨੀਆ ਦੇ ਵਿੱਚ ਹੋਰ ਕਿਤੇ ਵੀ ਨਹੀਂ ਮਿਲਦਾ। ਇਹ ਸਿਰਫ ਇਸੇ ਖੇਤਰ ਦੇ ਵਿੱਚ ਪਾਇਆ ਜਾਂਦਾ ਹੈ। ਇਸ ਕਰਕੇ ਇਸ ਨੂੰ ਲੱਭਣ ਲਈ ਇੰਨੇ ਸਿਰਤੋੜ ਯਤਨ ਕੀਤੇ ਜਾ ਰਹੇ ਨੇ। ਅਧਿਕਾਰੀਆਂ ਦੇ ਮੁਤਾਬਕ ਇਸ ਪੰਛੀ ਦੀ ਖੋਜ 1848 ਦੇ ਵਿੱਚ ਬ੍ਰਿਟਿਸ਼ ਮੈਡੀਕਲ ਅਫਸਰ ਥਾਮਸ ਜੇਡਨ ਦੇ ਵੱਲੋਂ ਕੀਤੀ ਗਈ ਸੀ। ਇਸੇ ਕਰਕੇ ਇਸ ਪੰਛੀ ਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਜੇਡਨਸ ਕੋਰਸਰ ਵੀ ਕਿਹਾ ਜਾਂਦਾ ਹੈ। ਭਾਰਤ ਸਰਕਾਰ ਨੇ ਇਸ ਨੂੰ ਜੰਗਲੀ ਜੀਵ ਸੁਰੱਖਿਆ ਐਕਟ 1972 ਦੇ ਤਹਿਤ ਸੁਰੱਖਿਅਤ ਪੰਛੀਆਂ ਦੀ ਸੂਚੀ ਦੇ ਵਿੱਚ ਵੀ ਸ਼ਾਮਲ ਕੀਤਾ ਹੋਇਆ ਹੈ। ਸਰਕਾਰ ਨੇ 464.5 ਵਰਗ ਕਿਲੋਮੀਟਰ ਦੇ ਖੇਤਰ ਨੂੰ ਕਾਲੀਵਿਕੋਡੀ ਨਿਵਾਸ ਸਥਾਨ ਦੇ ਵਜੋਂ ਪਛਾਣਿਆ ਅਤੇ ਇਸ ਦੀ ਸਥਾਪਨਾ ਸ਼੍ਰੀਲੰਕਾ ਮਲੇਸ਼ਵਰਾ ਜੰਗਲੀ ਜੀਵ ਸੈਂਚੁਰੀ ਦੇ ਵਜੋਂ ਕੀਤੀ ਹੋਈ ਹੈ। ਪੈਲੁਸੇਲਾ ਨਰਸੀਮਾ ਵਾਈਲਡ ਲਾਈਫ ਸੈਂਚੁਰੀ ਵੀ 1037 ਵਰਗ ਕਿਲੋਮੀਟਰ ਦੇ ਖੇਤਰ ਦੇ ਵਿੱਚ ਸਥਾਪਿਤ ਕੀਤੀ ਗਈ ਹੈ। ਇਸ ਤੋਂ ਇਲਾਵਾ ਜੰਗਲਾਤ ਵਿਭਾਗ ਦੇ ਵੱਲੋਂ 3000 ਏਕੜ ਜ਼ਮੀਨ ਹੋਰ ਕਬਜ਼ੇ ਦੇ ਵਿੱਚ ਲਈ ਗਈ ਹੈ। ਇਸ ਪੰਛੀ ਦੇ ਨਾਲ ਨਾਲ ਇੱਥੇ ਤੇਂਦੂਆ, ਸਾਂਬਾ, ਚਟਾਕ ਵਾਲਾ ਹਿਰਨ ਅਤੇ ਕਾਲਾ ਹਿਰਨ ਵਰਗੇ ਜਾਨਵਰ ਵੀ ਰਹਿੰਦੇ ਹੈਗੇ ਨੇ। ਦੁਰਲੱਭ ਪੰਛੀ ਕਾਲੀਵਿਕੋਡੀ ਨੂੰ ਸਨ 1986 ਦੇ ਵਿੱਚ ਆਖਰੀ ਵਾਰ ਦੇਖਿਆ ਗਿਆ ਸੀ। ਉਦੋਂ ਤੋਂ ਜੰਗਲਾਤ ਵਿਭਾਗ ਤੋਂ ਇਲਾਵਾ ਵੱਖ-ਵੱਖ ਗੈਰ ਸਰਕਾਰੀ ਸੰਗਠਨ ਅਤੇ ਹੋਰ ਸੰਗਠਨ ਵੀ ਇਸ ਨੂੰ ਲੱਭਣ ਦੇ ਲਈ ਲਗਾਤਾਰ ਯਤਨ ਕਰ ਰਹੇ ਨੇ। ਇੱਥੇ ਹੀ ਬਸਦੀਆਂ ਜੰਗਲਾਤ ਵਿਭਾਗ ਨੇ ਰਾਤ ਦੇ ਸਮੇਂ ਸੈਂਚੁਰੀ ਦੇ ਵਿੱਚ ਲੰਘਣ ਵਾਲੀਆਂ ਸੜਕਾਂ ਤੱਕ ਨੂੰ ਬੰਦ ਕਰ ਦਿੱਤਾ ਤਾਂ ਜੋ ਜੰਗਲੀ ਜੀਵਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ। ਰਾਤ ਦੇ 10 ਵਜੇ ਸੜਕਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ ਤੇ ਸਵੇਰੇ 5:30 ਵਜੇ ਦੁਬਾਰਾ ਖੋਲ੍ਹ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਕੁਝ ਲੋਕਾਂ ਦੇ ਵੱਲੋਂ ਇਸ ਦਾ ਵਿਰੋਧ ਤਾਂ ਕੀਤਾ ਜਾ ਰਿਹਾ ਹੈ ਕਿ ਰਸਤਾ ਖੁੱਲ੍ਹਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੰਗਲਾਤ ਵਿਭਾਗ ਦੇ ਅਧਿਕਾਰੀਆਂ ਮੁਤਾਬਕ ਇਹ ਪੰਛੀ ਉੱਡ ਨਹੀਂ ਸਕਦਾ, ਇਹ ਪੈਦਲ ਹੀ ਜਾਂਦਾ ਹੈ। ਕੰਡਿਆਲੀ ਝਾੜੀਆਂ ਵਾਲੇ ਜੰਗਲੀ ਖੇਤਰ ਇਸ ਪੰਛੀ ਦੇ ਲਈ ਢੁਕਵਾਂ ਸਥਾਨ ਨੇ। ਕੰਡਿਆਂ ਤੋਂ ਮੁਕਤ ਖੇਤਰ ਦੇ ਵਿੱਚ ਇਹ ਪੰਛੀ ਸੁਰੱਖਿਅਤ ਨਹੀਂ ਰਹਿ ਸਕਦਾ ਅਤੇ ਇਹ ਪੰਛੀ ਬਹੁਤ ਛੋਟਾ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਇਸ ਛੋਟੇ ਜਿਹੇ ਪੰਛੀ ਨੇ NTR ਦੇ ਵੱਲੋਂ ਸ਼ੁਰੂ ਕੀਤੇ ਗਏ ਮਹੱਤਵਪੂਰਨ ਤੇਲਗੂ ਗੰਗਾ ਪ੍ਰੋਜੈਕਟ ਨੂੰ ਵੀ ਰੋਕ ਦਿੱਤਾ ਸੀ। ਪਰ ਕੀ ਇਹ ਪੰਛੀ ਹਾਲੇ ਵੀ ਇੱਥੇ ਮੌਜੂਦ ਹੈ, ਕੀ ਇਹ ਅਲੋਪ ਹੋ ਗਿਆ ਹੈ? ਇਸ ਦੇ ਬਾਰੇ ਹਾਲੇ ਕੁਝ ਸਪਸ਼ਟ ਨਹੀਂ ਕਿਹਾ ਜਾ ਸਕਦਾ ਹੈ। ਫਿਲਹਾਲ ਇਸ ਨੂੰ ਲੱਭਣ ਲਈ ਯਤਨ ਲਗਾਤਾਰ ਕੀਤੇ ਜਾ ਰਹੇ ਨੇ। ਪਤਾ ਨਹੀਂ ਇਹਨਾਂ ਯਤਨਾਂ ਨੂੰ ਕਦੋਂ ਬੂਰ ਪਵੇਗਾ। ਸੋ ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ ਹਮਦਰਦ ਟੀਵੀ।